ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇੱਕ ਵਾਰੀ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਵਿੱਚ ਤਸਵੀਰਾਂ ਲੈ ਕੇ। ਜਿਹੜਾ ਫੋਰੈਸਟ ਹੈਗਾ, ਜੰਗਲ ਹੈਗਾ, ਕਥਲੌਰ ਸੇੰਚੁਰੀ ਜਿਹਨੂੰ ਕਹਿੰਦੇ ਵਾਈਲਡ ਲਾਈਫ ਸੈਂਚੁਰੀ ਹੈਗੀ ਹੈ ਪਠਾਨਕੋਟ ਦੀ, ਉੱਥੇ ਜਿਹੜੀਆਂ ਭਿਆਨਕ ਅੱਗ ਦੀਆਂ ਤੁਹਾਨੂੰ ਪਹਿਲੇ ਤਸਵੀਰਾਂ ਦਿਖਾਈਆਂ ਕਿ ਕਾਫੀ ਵੱਡੇ ਲੈਵਲ ਤੇ ਜਿਹੜੀ ਅੱਗ ਲੱਗੀ ਸੀ, ਬੜੀ ਭਿਆਨਕ ਸੀਗੀ, ਜਿਹੜਾ ਕਾਫੀ ਨੁਕਸਾਨ ਵੀ ਹੋਇਆ। ਤੁਹਾਨੂੰ ਤਸਵੀਰਾਂ ਇੱਕ ਵਾਰ ਦੁਬਾਰਾ ਦਿਖਾਉਣ ਜਾ ਰਹੇ ਹਾਂ। ਉਸ ਖਬਰ ਤੋਂ ਬਾਅਦ ਦੁਬਾਰਾ ਤੁਹਾਨੂੰ ਖਬਰ ਦਿਖਾਉਣ ਜਾ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਜੰਗਲ ਸੜ ਕੇ ਜਿਹੜਾ ਸਵਾਹ ਹੋ ਚੁੱਕਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਸੜ ਕੇ ਸਵਾਹ ਹੋ ਗਿਆ। ਕਹਿੰਦੇ ਨੇ ਇਸ ਜੰਗਲ ਦੇ ਵਿੱਚ ਜਿਹੜਾ ਕਾਫੀ ਜਾਨਵਰ ਸੀਗਾ, ਜਾਨਵਰ ਜਿਹੜਾ ਕਾਫੀ ਕਹਿੰਦੇ ਮਰ ਚੁੱਕਾ ਆ। ਉਹ ਤਸਵੀਰਾਂ ਆਪਾਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਹਜੇ ਵੀ ਜਿਹੜੀ ਅੱਗ ਦੇ ਵਿੱਚ ਅੱਗ ਹੈਗੀ ਹੈ ਜੰਗਲ ਦੇ ਵਿੱਚ, ਦੇਖ ਸਕਦੇ ਹੋ, ਆਪਾਂ ਜਾ ਕੇ ਨਹੀਂ ਦਿਖਾ ਸਕਦੇ, ਪਰ ਨਾਲ ਨਾਲ ਤੁਹਾਨੂੰ ਤਸਵੀਰਾਂ ਜ਼ਰੂਰ ਕੁਝ ਦਿਖਾਵਾਂਗੇ ਜਿਹੜੇ ਲੋਕਾਂ ਵੱਲੋਂ ਜਾਨਵਰ ਬਚਾਏ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਜੰਗਲ ਵਿੱਚ ਉਹ ਜਾਨਵਰ ਬਚਾਏ ਨੇ ਤੇ ਉਹਨਾਂ ਨੂੰ ਜਾਨਵਰਾਂ ਨੂੰ ਗੱਡੀ ਦੇ ਵਿੱਚ ਜਿਹੜਾ ਲੈ ਕੇ ਫੋਰੈਸਟ ਵਾਲੇ ਲੈ ਕੇ ਇਲਾਜ ਦੇ ਲਈ ਜਾ ਰਹੇ ਨੇ। ਪਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਅੱਗ ਹਜੇ ਵੀ ਚੱਲ ਰਹੀ ਹੈ ਤੇ ਜਿਹੜੇ ਹੱਟਾਂ ਤੱਕ ਅੱਗ ਜਿਹੜੀ ਆ ਗਈ ਹੈ। ਦੱਸ ਦਈਏ ਕਿ ਇੱਕ ਬੜਾ ਵੱਡਾ ਕਰੋੜਾਂ ਰੁਪਏ ਦਾ ਨੁਕਸਾਨ, ਇੱਥੇ ਕਰੋੜਾਂ ਰੁਪਈਆ ਲੱਗਾ ਸੀਗਾ, ਇਹਨੂੰ ਪਿਕਨਿਕ ਤੌਰ ਤੇ ਤਿਆਰ ਕੀਤਾ ਗਿਆ ਸੀਗਾ। ਹੋਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਾਲ ਨਾਲ ਜਿਹੜੇ ਇੱਥੇ ਗੱਡੀਆਂ ਮੋਟਰਾਂ ਹੈਗੀਆਂ ਜਾਂ ਸਾਈਕਲ ਸੀਗੇ, ਲੋਕਾਂ ਵਾਸਤੇ ਬਣਾਏ ਸੀਗੇ ਘੁੰਮਣ ਵਾਸਤੇ, ਉਹਨੂੰ ਕਿਸ ਤਰ੍ਹਾਂ ਕਿੰਨੀ ਮੁਸ਼ਕਲ ਦੇ ਨਾਲ ਲੋਕ ਜਿਹੜੇ ਬਾਹਰ ਕੱਢ ਰਹੇ ਨੇ। ਤੇ ਦੂਸਰੇ ਪਾਸੇ ਜਦੋਂ ਲੋਕਾਂ ਨਾਲ ਗੱਲਬਾਤ ਕੀਤੀ ਕਿ ਤੇ ਲੋਕਾਂ ਨੇ ਕਿਤੇ ਨਾ ਕਿਤੇ ਇਸ ਨੁਕਸਾਨ ਦਾ ਜ਼ਿੰਮੇਦਾਰ ਜਿਹੜਾ ਆ ਜਿੱਥੇ ਪ੍ਰਸ਼ਾਸਨ ਨੂੰ ਠਹਿਰਾਇਆ ਆ, ਕਿਉਂਕਿ ਉਹ ਗੱਡੀਆਂ ਜਿਹੜੀਆਂ ਸੀਗੀਆਂ ਅੱਗ ਬੁਝਾਉਣ ਵਾਲੀ ਗੱਡੀ, ਇੱਕ ਗੱਡੀ ਸਿਰਫ 1 ਵਜੇ ਦੀ ਅੱਗ ਲੱਗੀ ਆ ਤੇ 3:30 4 ਵਜੇ ਤੱਕ ਉਹ ਗੱਡੀ ਆਉਂਦੀ ਤੇ ਇੱਕ ਗੱਡੀ ਦੇ ਨਾਲ ਜਿਸ ਤਰ੍ਹਾਂ ਦੀ ਅੱਗ ਸੀਗੀ, ਤੁਸੀਂ ਦੇਖੀਆਂ ਤਸਵੀਰਾਂ, ਜਿਸ ਤਰ੍ਹਾਂ ਦੀ ਅੱਗ ਸੀਗੀ ਉਹ ਨਹੀਂ ਬੁਝਾ ਸਕਦੇ ਉਸ ਅੱਗ ਨੂੰ। ਤੇ ਲੋਕਾਂ ਦੇ ਵਿੱਚ ਰੋਸ਼ ਹੈ ਕਿ ਕਿਤੇ ਉਹਨਾਂ ਦਾ ਜਿੱਥੇ ਪ੍ਰਸ਼ਾਸਨ ਦਾ ਤੇ ਹੈ ਰੋਲ ਜਿਹੜਾ ਮਤਲਬ ਨਲਾਇਕੀ ਕਹਿ ਸਕਦੇ ਆ ਪ੍ਰਸ਼ਾਸਨ ਦੀ, ਉੱਥੇ ਹੀ ਜਿਹੜੇ ਇੱਥੇ ਮਤਲਬ ਇਸ ਜਗ੍ਹਾ ਦੇ ਉੱਤੇ ਕਹਿ ਸਕਦੇ ਆ ਜਿਹੜੀ ਸੈਂਚੁਰੀ ਹੈਗੀ, ਇੱਥੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਦੀ ਵੀ ਲਾਪਰਵਾਹੀ ਹੈਗੀ ਹੈ, ਕਿਉਂਕਿ ਇੱਥੇ ਜਿਹੜੀ ਹੈ ਸਾਰੇ ਪਾਸੇ ਜਿਹੜੀ ਕੰਡੀਲੀ ਤਾਰ ਲੱਗੀ ਹੋਈ ਸੀ ਜੰਗਲ ਦੇ, ਜਿਹਦੇ ਕਰਕੇ ਜਾਨਵਰ ਬਾਹਰ ਨਹੀਂ ਜਾ ਸਕੇ, ਭੱਜ ਨਹੀਂ ਸਕੇ। ਲੋਕਾਂ ਦਾ ਇਹ ਸੀਗਾ ਕਿ ਜੇਕਰ ਇਹ ਲੋਕ ਜਿਹੜੇ ਹੈਗੇ ਨੇ ਜੇਸੀਬੀ ਲਿਆ ਕੇ ਸਮੇਂ ਤੇ ਆ ਕੇ ਤੇ ਇਸ ਚੀਜ਼ ਨੂੰ ਕਰਦੇ ਵੀ ਇਹਨੂੰ ਉਖਾੜ ਦਿੰਦੇ ਤੇ ਜਿਹੜੇ ਜਾਨਵਰ ਭੱਜ ਕੇ ਜਾਨ ਬਚਾ ਸਕਦੇ। ਲੋਕਾਂ ਦਾ ਇਹ ਵੀ ਕਹਿਣਾ ਕਿ ਇੱਥੇ ਗੁੱਜਰ ਪਰਿਵਾਰ ਰਹਿੰਦੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਗਈ ਹੈ ਇਸ ਚੀਜ਼ ਨੂੰ ਹਟਾਉਣ ਦੀ, ਲੇਕਿਨ ਇਹ ਜਿਹੜੇ ਮੁਲਾਜ਼ਮ ਸੀਗੇ ਇਹਨਾਂ ਵੱਲੋਂ ਰੋਕ ਦਿੱਤਾ ਗਿਆ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ, ਕੀ ਉਹਨਾਂ ਦਾ ਰੋਸ ਸੀਗਾ ਤੇ ਕੀ ਉਹ ਕਹਿਣਾ ਚਾਹੁੰਦੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਹੈ, ਸੈਂਚੁਰੀ ਵਿੱਚ ਅੱਗ ਲੱਗੀ ਇੱਕ ਭਿਆਨਕ?
ਇਹ ਜੀ ਅੱਗ ਲਗਭਗ ਕਰੀਬ 1:30 ਵਜੇ ਦੀ ਲੱਗੀ ਹੈ ਜੀ ਤੇ 4:30 ਵਜੇ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਆਈ ਹੈ। ਉਸ ਤੋਂ ਪਹਿਲਾਂ ਕੋਈ ਕੰਟਰੋਲ ਨਹੀਂ ਕੀਤਾ ਨੇ ਅੱਗ ਦੇ। ਕਾਫੀ ਮੁਲਾਜ਼ਮ ਨੇ ਇੱਥੇ ਦੇ, ਗਾਰਡ ਵੀ ਹੈ ਨੇ, ਹੋਰ ਵੀ ਇਹਨਾਂ ਨੇ ਲੋਕਲ ਮੁਲਾਜ਼ਮ ਵੀ ਰੱਖੇ ਨੇ, ਪਰ ਪਤਾ ਨਹੀਂ ਸਾਨੂੰ ਲੱਗਾ ਨਹੀਂ ਵੀ ਅੱਗ ਨੇ ਕੰਟਰੋਲ ਕਿਉਂ ਨਹੀਂ ਕੀਤੀ। ਪਹਿਲਾਂ ਤਾਂ ਥੋੜ੍ਹੀ ਜਗ੍ਹਾ 'ਚ ਹੀ ਲੱਗੀ ਅੱਗ, ਇਹ ਚਾਹੁੰਦੇ ਤਾਂ ਉਸ ਲਈ ਕੰਟਰੋਲ ਹੋ ਸਕਦੀ ਸੀ, ਹੁਣ ਤਾਂ ਸਾਰੇ ਜੰਗਲ 'ਚ ਫੈਲ ਗਈ ਅੱਗ।
ਨੁਕਸਾਨ ਜਿਹੜਾ ਕੀ ਲੱਗਦਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਜਾਨਵਰ ਬਹੁਤ ਮਰਿਆ, ਮੋਰ ਮਰਿਆ ਵਿੱਚ, ਫਿਰ ਹਿਰਨ ਮਰਿਆ, ਸੂਰ ਮਰਿਆ ਵਿੱਚ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ।
ਕਹਿੰਦੇ ਨੇ ਕਰੋੜਾਂ ਰੁਪਈਆ ਲਗਾ ਕੇ ਇਹਨੂੰ ਸੈਂਚੁਰੀ ਨੂੰ ਇੱਕ ਤਿਆਰ ਕੀਤਾ ਸੀਗਾ ਪਿਕਨਿਕ ਵਾਸਤੇ।
ਹਾਂਜੀ।
ਛੁੱਟੀਆਂ ਪੈਂਦੀਆਂ, ਕਈ ਵਾਰੀ ਹੁੰਦਾ ਕਿ ਬੱਚੇ ਵੀ ਆ ਸਕਦੇ ਨੇ ਇੱਧਰ, ਲੱਗਦਾ ਨਹੀਂ ਇੱਕ ਵੱਡਾ ਨੁਕਸਾਨ ਜਾਨੀ ਵੀ ਹੋ ਸਕਦਾ ਸੀ?
ਬਹੁਤ ਵੱਡਾ ਨੁਕਸਾਨ ਹੈ ਜੀ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਚਲੋ ਰੱਬ ਦੀ ਮਿਹਰ ਰਹੀ ਹੈ ਵੀ ਇੱਦਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਕਿਤੇ ਵੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਸਰਕਾਰਾਂ ਦਾ ਕਰੋੜਾਂ ਰੁਪਈਆ ਜਿਹੜਾ ਕਹਿ ਸਕਦੇ ਆ ਇਸ ਲਈ ਨੁਕਸਾਨ ਹੋਇਆ।
ਨੁਕਸਾਨ ਹੋ ਗਿਆ, ਮਿੱਟੀ ਹੋ ਗਿਆ ਜੀ, ਪੈਸਾ ਮਿੱਟੀ ਹੋ ਗਿਆ ਕਹਿੰਦਾ।
ਜਿਹੜਾ ਮੁੱਖ ਗੇਟ ਸੀਗਾ, ਦੇਖਿਆ ਕਿ ਉੱਥੋਂ ਤੱਕ ਅੱਗ ਆ ਗਈ, ਉੱਥੇ ਵੀ ਕੋਈ ਨੁਕਸਾਨ ਹੋਇਆ?
ਹਾਂਜੀ, ਨਹੀਂ, ਉੱਥੇ ਤਾਂ ਕੋਈ ਗੱਡੀਆਂ ਗੁੱਡੀਆਂ ਬਾਹਰ ਕੱਢ ਲਈਆਂ ਜੀ, ਲੋਕ ਪਬਲਿਕ ਕਾਫੀ ਪਿੰਡ ਦੇ ਆ ਗਏ ਸੀ ਲੋਕੀ, ਉਹਨਾਂ ਗੱਡੀਆਂ ਗੁੱਡੀਆਂ ਸਾਰਿਆਂ ਨੇ ਬਾਹਰ ਕੱਢਤੀਆਂ ਜੀ।
ਪੁਲਿਸ ਵਗੈਰਾ?
ਪੁਲਿਸ ਵਗੈਰਾ, ਪੁਲਿਸ ਦੇ 2:30 ਵਜੇ ਦੀ ਆ ਗਈ ਜੀ।
ਕੀ ਅੱਗ ਤੇ ਹੋਇਆ ਕੰਟਰੋਲ ਹਜੇ ਤੱਕ ਜਾਂ ਨਹੀਂ?
ਦੇਖੋ ਜੀ, ਐਡਾ ਵੱਡਾ ਜ਼ਿਲ੍ਹਾ ਪਠਾਨਕੋਟ ਔਰ ਤਕਰੀਬਨ ਸਾਰੇ ਏਰੀਏ 'ਚ ਧਾਰ ਸਾਈਡ ਵੀ ਜੰਗਲ ਨੇ, ਇੱਧਰ ਸਾਡੇ ਸਾਈਡ ਵੀ ਜੰਗਲ ਨੇ। ਇੱਕ ਗੱਡੀ ਆਈ ਹੈ ਜੀ ਸਵੇਰ ਦੀ 4 ਵਜੇ ਦੀ ਆਈ ਹੈ, ਉਹ ਵੀ 4:30 ਵਜੇ ਨਾਲ।
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਲਾਪਰਵਾਹੀ ਹੈ।
ਪ੍ਰਸ਼ਾਸਨ ਦੀ ਲਾਪਰਵਾਹੀ ਹੈ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਵੀ ਇੱਦਾਂ ਦਾ ਜਿਹੜਾ ਹਾਦਸਾ ਐਡਾ ਵੱਡਾ ਹੋਇਆ, ਨਾਲ ਦੇ ਜਿਹਦੇ ਗੁਰਦਾਸਪੁਰ ਹੈ ਜਾਂ J&K ਲੱਗਦਾ, ਕਿਤੋਂ ਤੋਂ ਕਿਤੋਂ ਗੱਡੀਆਂ ਮੰਗਵਾ ਕੇ ਅੱਗ 'ਤੇ ਕੰਟਰੋਲ ਕੀਤਾ ਜਾ ਸਕਦਾ ਸੀ।
ਮੇਰਾ ਨਾਮ ਸਰ ਜਸਵੰਤ ਸਿੰਘ ਹੈ।
ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਗ ਲੱਗੀ ਹੈ, ਕੀ ਲੱਗਦਾ ਤੁਹਾਨੂੰ?
ਸਰ, ਲੱਗ ਰਿਹਾ ਕਿ ਬੇਜ਼ੁਬਾਨ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੇਗੁਨਾਹ ਮਾਰੇ ਗਏ ਨੇ ਸਰ, ਬੇਜ਼ੁਬਾਨ। ਕੋਈ ਇੱਥੇ ਬੰਦੋਬਸਤ ਨਹੀਂ ਹੈਗਾ। 1:30 ਵਜੇ ਦੀ ਅੱਗ ਲੱਗੀ, ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ, ਇੱਕ ਗੱਡੀ ਸਿਰਫ ਇੱਥੇ ਪਹੁੰਚੀ ਦੀ ਹੈ ਫਾਇਰ ਬ੍ਰਿਗੇਡ ਦੀ। ਇੱਥੇ ਗੱਡੀਆਂ ਘੱਟੋ ਘੱਟ 10 ਗੱਡੀਆਂ ਚਾਹੀਦੀਆਂ ਸੀਗੀਆਂ। ਔਰ ਸਭ ਤੋਂ ਪਹਿਲਾਂ ਕੰਮ ਹੋਣਾ ਚਾਹੀਦਾ ਸੀ ਕਿ ਜਿਹੜੇ ਇੱਥੇ ਆਪਣੇ ਸੈਂਚੁਰੀ 'ਚ ਮੁਲਾਜ਼ਮ ਹੈਗੇ ਨਾ, ਉਹਨਾਂ ਨੂੰ JCB ਲਿਆ ਕੇ, ਕਿਉਂਕਿ ਪੂਰੀ ਜੰਗਲਾਤ ਦੀ ਨਾ ਤਾਰਬੰਦੀ ਕੀਤੀ ਦੀ ਹੈ। ਉਹ ਬੇਜ਼ੁਬਾਨ ਵਿਚਾਰੇ ਜਿਹੜੇ ਜਾਨਵਰ ਸੀ, ਉਹ ਜਿਹੜੇ ਬਾਹਰ ਦੌੜਨ ਦੀ ਕੋਸ਼ਿਸ਼ ਕਰਦੇ, ਤਾਰਾਂ ਅੱਗੇ ਉਹਨੂੰ ਰੋਕ ਲੈਂਦੀਆਂ ਸੀਗੀਆਂ, ਉਹ ਸਾਰੇ ਮਾਰੇ ਗਏ ਨੇ। ਅਗਰ JCB ਲਿਆ ਕੇ ਤਾਰਾਂ ਤੋੜੀਆਂ ਜਾਂਦੀਆਂ ਤੇ ਇਹ ਸਾਰੇ ਜਾਣੀ ਕਿ ਘੱਟੋ ਘੱਟ ਜਾਨਵਰ ਤੇ ਬਚ ਜਾਂਦੇ। ਅਜੇ ਵੀ ਅੱਗ ਫੈਲਦੀ ਜਾਏਗੀ ਤੇ ਉਹ ਪਿੰਡਾਂ ਨੂੰ ਅੱਗ ਚਲੀ ਗਈ ਹੈ। ਤੇ ਇਹ ਕੋਈ ਬੰਦੋਬਸਤ ਨਹੀਂ ਹੈਗਾ। ਇੱਕ ਗੱਡੀ ਇੰਨੀ ਵੱਡੀ ਜੰਗਲਾਤ 'ਚ ਕੀ ਕਰ ਸਕਦੀ ਹੈ? ਕੋਈ ਇਹ ਜਿਹੜੇ ਬੰਦੋਬਸਤ ਹੈ ਨਾ, ਇਸ ਤਰ੍ਹਾਂ ਦੇ ਹਾਦਸਿਆਂ ਨੂੰ ਰੋਕਣ ਦੇ, ਜਦੋਂ ਇਹ ਸੈਂਚੁਰੀ ਨੇ ਇਹਨਾਂ ਤੇ ਬਣਾਈ ਹੈ ਤੇ ਉਸ ਤੋਂ ਪਹਿਲੇ ਬੰਦੋਬਸਤ ਕਰਕੇ ਰੱਖਣੇ ਚਾਹੀਦੇ ਨੇ। ਇਹ ਕੁਛ ਵੀ ਨਹੀਂ ਇੱਥੇ, ਅੱਜ ਸਭ ਕੁਝ ਫਲਾਪ ਹੋ ਗਿਆ, ਸਾਰਾ ਸਿਸਟਮ ਫੇਲ ਹੋ ਗਿਆ।
ਕਹਿ ਸਕਦੇ ਹਾਂ ਅੱਗ ਬੁਝਾਊ ਜਿਹੜੀ ਗੱਡੀਆਂ ਦੀ ਕਾਫੀ ਕਮੀ ਹੈ ਤੇ ਇਸ ਵੇਲੇ ਵੀ ਵੱਡਾ ਨੁਕਸਾਨ ਹੋ ਸਕਦਾ ਪਿੰਡਾਂ 'ਚ ਅੱਗ ਜਾ ਸਕਦੀ।
ਇਸ ਵੇਲੇ ਵੀ ਅੱਗ ਜਾ ਰਹੀ ਸਰ, ਤੁਹਾਡੇ ਸਾਹਮਣੇ ਅੱਗ ਜਾ ਰਹੀ ਹੈ, ਇਸ ਵੇਲੇ ਵੀ ਅੱਗ ਜਾ ਰਹੀ
ਹੁਣ ਤੇ ਅੱਗੇ ਪਿੰਡ ਕੀ ਜਾਏਗਾ।
ਪਰ ਪੰਜਾਬ ਸਰਕਾਰ ਤੇ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਆਪਾਂ ਬਹੁਤ ਕੁਝ ਕਰ ਰਹੇ ਹਾਂ ਸਟੇਟ ਵਾਸਤੇ।
ਹੈ। ਇੱਕ ਗੱਡੀ ਆ ਰਹੀ ਹੈ ਉਹ।
ਕੀ ਲੱਗਦਾ
ਸਰ, ਚਲੋ ਮੈਂ ਉਸ ਮੈਟਰ 'ਚ ਨਹੀਂ ਆਉਂਦਾ ਕਿਉਂਕਿ ਇਹ ਇੱਕ ਹਾਦਸਾ ਬਹੁਤ ਦਰਦਨਾਕ ਹਾਦਸਾ ਹੈਗਾ। ਮੈਂ ਉਹ ਗੱਲ ਕਰਾਂਗਾ ਵੀ ਇੱਥੇ ਗੱਡੀਆਂ ਆਉਣੀਆਂ ਚਾਹੀਦੀਆਂ ਸੀ। 3-4 ਘੰਟੇ ਦੀ ਅੱਗ ਲੱਗੀ ਦੀ ਹੈ, ਇੱਕ ਗੱਡੀ ਸਿਰਫ ਆ ਰਹੀ ਹੈ, ਉਹ ਪਾਣੀ ਪਾ ਕੇ ਫਿਰ ਉਹ ਪਾਣੀ ਭਰਨ ਜਾਂਦੀ ਹੈ, ਕਿੱਦਾਂ ਅੱਗ ਬੁਝੇਗੀ?
ਸਮੇਂ ਦੀ ਗੱਲ ਕਰੀਏ ਤੇ ਹੁਣ ਸਮਾਂ ਜਿਹੜਾ 5 ਤੇ ਲਗਭਗ ਪਹੁੰਚ ਗਿਆ, ਅਜੇ ਤੱਕ ਵੀ ਗੱਡੀ ਕੋਈ ਨਹੀਂ ਪਹੁੰਚੀ।
ਹਾਂਜੀ ਹਾਂਜੀ, ਇਹ ਗੱਡੀ ਇੱਕ ਗੱਡੀ ਹੈ, ਸਿਰਫ ਇੱਕ ਗੱਡੀ ਐਡੀ ਵੱਡੀ ਜੰਗਲਾਤ 'ਚ ਜਾ ਕੇ ਕਿੱਦਾਂ ਬੁਝਾ ਸਕਦੀ ਹੈ? ਇਹ ਗਲਤ ਹੈ। ਪ੍ਰਸ਼ਾਸਨ ਦਾ ਫੇਲਰ, ਟੋਟਲ ਫੇਲਰ ਨਜ਼ਰ ਆ ਰਿਹਾ। ਔਰ ਸਭ ਤੋਂ ਵੱਡਾ ਦਰਦਨਾਕ ਚੀਜ਼ ਇਹ ਹੈਗੀ ਆ ਵੀ ਬੇਜ਼ੁਬਾਨ ਮਰੇ ਨੇ, ਇਹ ਬਹੁਤ ਅਫਸੋਸ ਹੈ। ਵਿਚਾਰੇ ਛੋਟੇ ਛੋਟੇ ਜਾਨਵਰ ਤੇ ਤਾਰਾਂ 'ਚੋਂ ਨਿਕਲੇ, ਵੱਡਾ ਸਾਰਾ ਮਰ ਗਿਆ।
ਮਾਮਲਾ ਹੈਗਾ ਜਿਹੜਾ ਇੱਥੇ ਅੱਗ ਲੱਗੀ ਹੈ ਕਥਲੌਰ ਸੇੰਚੁਰੀ ਦੇ ਵਿੱਚ?
ਇਹ ਵਾਈਲਡ ਲਾਈਫ ਜਿਹੜੀ ਸੈਂਚਰੀ ਹੈ ਕਥਲੌਰ ਦੇ ਵਿੱਚ ਹੈਗੀ ਇੱਕ, ਇਹਦੇ ਵਿੱਚ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਈ ਅੱਗ ਲੱਗ ਗਈ ਹੈ, ਜਿਹਦੇ ਵਿੱਚ ਮੇਰੇ SHO Taragarh Manjeet Singh ਆਪਣੀ ਪੁਲਿਸ ਪਾਰਟੀ ਨਾਲ ਇੱਥੇ ਪਹੁੰਚੇ ਤੇ ਅਸੀਂ ਤੁਰੰਤ, ਮੈਂ ਵੀ ਮੌਕੇ ਤੇ ਪਹੁੰਚਿਆ, ਅਸੀਂ ਤੁਰੰਤ ਜਿਹੜੀਆਂ ਆਪਣਾ ਕਾਰਵਾਈ ਕਰਦੇ ਹਾਂ, ਫਾਇਰ ਬ੍ਰਿਗੇਡ ਮੰਗਵਾਈ ਹੈ ਤੇ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਆ ਚੁੱਕੀਆਂ ਨੇ ਤੇ ਅੱਗ ਤੇ ਕਾਫੀ ਕੰਟਰੋਲ ਪਾ ਲਿਆ ਹੋਇਆ ਤੇ ਹੁਣ ਹਾਲੇ ਵੀ ਕਾਫੀ ਅੱਗ ਲੱਗੀ ਹੋਈ ਹੈ। ਇਹਦੇ ਵਿੱਚ ਇਸ ਅੱਗ ਲੱਗਣ ਦੇ ਨਾਲ ਕਾਫੀ ਛੋਟੇ ਛੋਟੇ ਜਾਨਵਰ ਵੀ ਸੜ ਗਏ ਨੇ, ਜੋ ਕਿ ਕਾਫੀ ਨੁਕਸਾਨ ਹੋਇਆ। ਇਹ ਜਿਹੜਾ ਏਰੀਆ ਤਕਰੀਬਨ 1700 ਦੇ ਏਕੜ ਦੇ ਕਹਿੰਦੇ ਏਰੀਆ ਹੈਗਾ। ਇਹ ਕਾਫੀ ਏਰੀਆ ਦੇ ਵਿੱਚ ਹਾਲੇ ਵੀ ਅੱਗ ਲੱਗੀ ਹੋਈ ਹੈ, ਕਿਉਂਕਿ ਲੱਕੜ ਹੈ, ਲੱਕੜ ਦੀ ਅੱਗ ਹੌਲੀ ਹੌਲੀ ਬੁਝਦੀ ਹੈ। ਤੋ ਤਿੰਨ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ, ਉਹ ਅੱਗ ਬੁਝਾਉਣ ਨੂੰ ਲੱਗੀਆਂ ਹਨ। ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਸਾਰਾ ਬਿਲਕੁਲ ਠੀਕ ਹੈ ਜੀ। ਤੇ ਜਿਹੜਾ ਆਪਣਾ ਇਹ ਬਾਕੀ ਜਿਹੜਾ ਹੋਰ ਦੂਸਰਾ ਜੰਗਲ, ਉਹ ਬਿਲਕੁਲ ਸੇਫ ਹੈ ਜੀ।